ਪੰਜਾਬ ਦੇ ਮਸ਼ਹੂਰ ਅਤੇ ਸੱਭਿਆਚਾਰਕ ਗਾਇਕ Rajvir Jawanda ਨੂੰ ਲੈ ਕੇ ਆਈ ਵੱਡੀ ਖਬਰ। ਮੋਹਾਲੀ ਫੋਰਟਿਸ ਹਸਪੀਟਲ ਦੇ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਜਿਹੜਾ ਹੈ ਜਾਰੀ ਕਰ ਦਿੱਤਾ ਹੈ Rajvir Jawanda ਨੂੰ ਲੈ ਕੇ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ, ਖਾਸ ਕਰਕੇ ਪੰਜਾਬ ਦੇ ਸਾਰੇ ਹੀ ਲੋਕਾਂ ਵੱਲੋਂ ਵੱਡੇ ਪੱਧਰ ਤੇ Rajvir Jawanda ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ Rajvir Jawanda ਵਾਸਤੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਜਲਦੀ ਤੋਂ ਜਲਦੀ ਰੱਬ ਉਹਨਾਂ ਦੇ ਸਰੀਰ ਦੀ ਰਿਕਵਰੀ ਕਰੇ, ਕਿਉਂਕਿ ਉਹਨਾਂ ਦੇ ਮਾਤਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ ਅਤੇ ਉਹਨਾਂ ਦੇ ਸਾਕ ਸੰਬੰਧੀ ਟੈਨਸ਼ਨ ਦੇ ਵਿੱਚ ਨੇ। ਉਹ ਤਾਂ ਟੈਨਸ਼ਨ ਦੇ ਵਿੱਚ ਹੈ ਹੀ ਹੈ, ਲੇਕਿਨ ਜਿਹੜੇ Rajvir Jawanda ਨੂੰ ਪਿਆਰ ਕਰਦੇ ਨੇ, ਜਿਹੜੇ Rajvir Jawanda ਦੇ ਫੈਨ ਨੇ, ਉਹਨਾਂ ਵੱਲੋਂ ਵੱਡੇ ਪੱਧਰ ਤੇ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਸ਼ਾਇਦ ਕਿ ਅੱਖ ਖੋਲ੍ਹ ਕੇ ਵੇਖੇ Rajvir Jawanda ਕਿ ਕਿੰਨਾ ਪੰਜਾਬ ਅਤੇ ਪੰਜਾਬੀਅਤ ਮੈਨੂੰ ਪਿਆਰ ਕਰਦੀ ਹੈ। ਸ਼ਾਇਦ ਉਸ ਗੱਲ ਦਾ ਉਹਨਾਂ ਨੂੰ ਇਲਮ, ਜਾਣਕਾਰੀ ਹੁੰਦੀ ਤੇ ਉਹਨਾਂ ਨੇ ਪਤਾ ਨਹੀਂ ਕਿੰਨੇ ਖੁਸ਼ ਹੋਣਾ ਸੀ। ਡਾਕਟਰਾਂ ਵੱਲੋਂ ਬੁਲੇਟਿਨ ਜਾਰੀ ਕੀਤਾ ਗਿਆ ਹੈ, ਖਦਸ਼ੇ ਪ੍ਰਗਟਾਏ ਗਏ ਨੇ Rajvir Jawanda ਦੀ ਫਿਜ਼ੀਕਲ ਕੰਡੀਸ਼ਨ ਨੂੰ ਲੈ ਕੇ। ਸਰੀਰ ਦੇ ਵਿੱਚ ਮੂਵਮੈਂਟ ਨਹੀਂ ਹੋ ਰਹੀ। ਜਿਸ ਤਰ੍ਹਾਂ ਦੀ ਆਸ ਸੀ, ਜਿਸ ਤਰ੍ਹਾਂ ਦੀ ਇੱਛਾ ਸੀ ਡਾਕਟਰਾਂ ਦੀ ਕਿ 4-5 ਦਿਨਾਂ ਦੇ ਵਿੱਚ ਵਿੱਚ 2, 3 ਜਾਂ 5% ਸਰੀਰ ਦੀ ਰਿਕਵਰੀ ਹੋ ਜਾਣੀ ਚਾਹੀਦੀ ਸੀ। ਨੰਬਰ 1, ਉਹਨਾਂ ਦੇ ਸਿਰ ਉੱਤੇ ਵੀ ਡੂੰਘੀ ਸੱਟ ਲੱਗੀ ਹੈ। ਨੰਬਰ 2, ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਵੀ ਭਿਆਨਕ ਡੂੰਘੀ ਸੱਟ ਲੱਗੀ ਹੈ। ਇਹਨਾਂ ਦੋਹਾਂ ਸੱਟਾਂ ਦੇ ਕਾਰਨ ਦਿਲ ਦਾ ਦੌਰਾ ਵੀ ਪਿਆ ਹੈ Rajvir Jawanda ਨੂੰ। Rajvir Jawanda MRI ਦੀ ਜਿਹੜੀ ਰਿਪੋਰਟ ਹੈ, ਨਿਊਰੋਸਰਜੀਕਲ ਜਿਹੜੀਆਂ ਰਿਪੋਰਟਾਂ ਨੇ, ਉਹਨਾਂ ਦੇ ਵਿੱਚ ਖੁਲਾਸੇ ਹੋਏ ਨੇ ਕਿ Rajvir Jawanda ਦੇ ਪੂਰੇ ਸਰੀਰ ਦੇ ਵਿੱਚ ਆਕਸੀਜਨ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਜਾ ਰਹੀ, ਜਿਸ ਤਰ੍ਹਾਂ ਆਮ ਆਦਮੀ ਵੱਲੋਂ ਜਿਹੜੀ ਉਹ ਆਕਸੀਜਨ ਹੁੰਦੀ ਹੈ ਉਸਦੇ ਪੂਰੇ ਅੰਗਾਂ ਦੇ ਵਿੱਚ ਜਾਂਦੀ ਹੈ। ਇਸ ਕਰਕੇ Rajvir Jawanda ਦਾ ਦਿਮਾਗ ਜਿਹੜਾ ਹੈ ਉਹ ਕੰਮ ਨਹੀਂ ਕਰ ਰਿਹਾ। ਦੂਸਰੇ ਪਾਸੇ ਉਹਨਾਂ ਦੀ ਬਾਡੀ ਜਿਹੜੀ ਹੈ ਉਹ ਹਿੱਲ ਜੁਲ ਨਹੀਂ ਰਹੀ। ਉਹਨਾਂ ਦੀ ਬਾਡੀ ਦੇ ਕਈ ਪਾਰਟ, ਖਾਸ ਕਰਕੇ ਹੱਥ ਅਤੇ ਪੈਰ ਸੁੱਕਣੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹਨਾਂ ਅੰਗਾਂ ਦੇ ਵਿੱਚ ਆਕਸੀਜਨ ਦੀ ਜਿਹੜੀ ਮਾਤਰਾ ਹੈ, ਜਿੰਨੀ ਜਾਣੀ ਚਾਹੀਦੀ ਹੈ, ਉਹ ਨਹੀਂ ਜਾ ਰਹੀ।
ਡਾਕਟਰਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਇਹਨਾਂ ਨੂੰ ਲੰਮਾ ਸਮਾਂ ਵੈਂਟੀਲੇਟਰ ਤੇ ਰਹਿਣਾ ਪੈ ਸਕਦਾ ਹੈ। ਵੈਂਟੀਲੇਟਰ ਤੋਂ ਬਿਨਾਂ ਇਲਾਜ Rajvir Jawanda ਦਾ ਡਿਫਿਕਲਟ ਹੈ। ਇਸ ਕਰਕੇ ਵਾਰ-ਵਾਰ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋੜ ਹੈ Rajvir Jawanda ਲਈ ਅਰਦਾਸ ਕਰਨ ਦੀ, ਪ੍ਰਾਰਥਨਾ ਕਰਨ ਦੀ, ਦੁਆ ਕਰਨ ਦੀ ਅਤੇ ਬੇਨਤੀਆਂ ਕਰਨ ਲਈ, ਭਜਨ ਸਿਮਰਨ ਕਰਨ ਦੀ। Rajvir Jawanda ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। Rajvir Jawanda ਨੂੰ ਲੋੜ ਹੈ ਉਹਨਾਂ ਦੀ ਮਾਤਾ ਦੀ, ਮਾਤਾ ਨੂੰ ਲੋੜ ਹੈ ਆਪਣੇ ਪੁੱਤਰ ਦੀ, ਧਰਮ ਪਤਨੀ ਨੂੰ ਲੋੜ ਹੈ Rajvir Jawanda ਦੀ ਅਤੇ ਉਹਨਾਂ ਦੇ ਛੋਟੇ ਇੱਕ ਦੀ ਉਮਰ 11 ਸਾਲ, ਕਾਕੂ ਦੀ ਉਮਰ ਜਿਹੜੀ ਹੈ 5 ਸਾਲ ਦੱਸੀ ਜਾ ਰਹੀ ਹੈ। ਉਹਨਾਂ ਨੂੰ ਲੋੜ ਹੈ ਆਪਣੇ ਪਿਤਾ Rajvir Jawanda ਦੀ। ਦੁਨੀਆ ਭਰ ਦੇ ਪੰਜਾਬੀ ਅਤੇ ਜਿੰਨੇ ਵੀ ਪੰਜਾਬੀ ਗਾਇਕ ਨੇ, ਜਿੰਨੇ ਵੀ ਪੰਜਾਬੀ ਫਿਲਮੀ ਐਕਟਰ ਨੇ, ਸਾਰਿਆਂ ਵੱਲੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ Rajvir Jawanda ਜਿਹੜੀ ਕੰਡੀਸ਼ਨ ਦੇ ਵਿੱਚੋਂ ਗੁਜ਼ਰ ਰਿਹਾ ਹੈ, ਉਹ ਕੰਡੀਸ਼ਨ ਤੋਂ ਜੇਕਰ ਉਸਨੇ ਨਿਜਾਤ ਪਾਉਣੀ ਹੈ ਤਾਂ ਅਰਦਾਸ ਕਰਨੀ ਜ਼ਰੂਰੀ ਹੈ। Rajvir Jawanda ਦੇ ਹੱਕ ਵਿੱਚ ਪੰਜਾਬ ਦਾ ਗਾਇਕ ਭਾਈਚਾਰਾ, ਫਿਲਮੀ ਭਾਈਚਾਰਾ ਨਾਲ ਖੜ ਗਿਆ ਹੈ। ਹੌਸਲਾ ਬਣਾਇਆ ਜਾ ਰਿਹਾ ਹੈ ਉਹਨਾਂ ਦੇ ਮਾਤਾ, ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਛੋਟੇ-ਛੋਟੇ ਦੋ ਬੱਚਿਆਂ ਨੂੰ, ਜਿਸ ਦੀ ਉਮਰ 11 ਅਤੇ 5 ਸਾਲ ਦੱਸੀ ਜਾ ਰਹੀ ਹੈ। Rajvir Jawanda ਲਗਾਤਾਰ ਜਿਹੜਾ ਆਈਸੋਲੇਟਡ ਨੇ, ਵੈਂਟੀਲੇਟਰ ਤੇ ਨੇ, ਸਰੀਰ ਉਹਨਾਂ ਦਾ ਮੂਵਮੈਂਟ ਨਹੀਂ ਕਰ ਰਿਹਾ, ਉਹਨਾਂ ਦੇ ਸਰੀਰ ਦੇ ਵਿੱਚ ਪੂਰੀ ਤਰ੍ਹਾਂ ਆਕਸੀਜਨ ਨਹੀਂ ਜਾ ਰਹੀ, ਦਿਮਾਗ ਦੇ ਵਿੱਚ ਆਕਸੀਜਨ ਨਹੀਂ ਜਾ ਰਹੀ, ਸਿਰ ਉੱਤੇ ਡੂੰਘੀ ਸੱਟ ਲੱਗੀ ਹੈ, ਰੀੜ੍ਹ ਦੀ ਹੱਡੀ ਉੱਤੇ ਡੂੰਘੀ ਸੱਟ ਲੱਗੀ ਹੈ। ਇਸ ਕਰਕੇ ਲਗਾਤਾਰ ਡਾਕਟਰਾਂ ਵੱਲੋਂ ਇੱਕ ਸਪੈਸ਼ਲ ਟੀਮ ਲਗਾਈ ਗਈ ਹੈ, ਜਿਹੜੀ 5-5 ਮਿੰਟ ਬਾਅਦ ਨਿਗਰਾਨੀ ਜਾਂਚ ਕਰ ਰਹੀ ਹੈ Rajvir Jawanda ਦੀ। ਹਾਲਾਂਕਿ ਇੱਕ ਦੋ ਦਿਨ ਪਹਿਲਾਂ ਖਬਰ ਆਈ ਸੀ ਕਿ Rajvir Jawanda ਨੂੰ ਥੋੜ੍ਹੀ ਬਹੁਤੀ ਹੋਸ਼ ਆਈ ਹੈ, ਉਹਨਾਂ ਨੇ ਆਪਣੀ ਮਾਂ ਨੂੰ ਦੇਖਿਆ ਅਤੇ ਰੋਣ ਲੱਗ ਪਏ। ਇੱਧਰ ਮਾਤਾ ਨੇ ਵੀ ਉਹਨਾਂ ਦੀ ਰੋਣਾ ਸ਼ੁਰੂ ਕਰ ਦਿੱਤਾ, ਲੇਕਿਨ ਅਸੀਂ ਇਸ ਗੱਲ ਉੱਤੇ ਕੋਈ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਕਿਉਂਕਿ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ। ਕਈਆਂ ਨੇ ਤਾਂ ਇੱਥੋਂ ਤੱਕ ਵੀ ਲਿਖ ਦਿੱਤਾ ਕਿ RIP Rajvir Jawanda, Rajvir Jawanda ਇਸ ਦੁਨੀਆ ਤੇ ਨਹੀਂ ਰਹੇ, Rajvir Jawanda ਹੁਣ ਪੰਜਾਬੀ ਮਾਂ ਬੋਲੀ ਦੀ ਸੇਵਾ ਨਹੀਂ ਕਰ ਸਕਣਗੇ। ਅਜਿਹਾ ਕੁਝ ਨਹੀਂ, ਵੈਂਟੀਲੇਟਰ ਤੇ ਨੇ, ਦਿਮਾਗ ਦੇ ਵਿੱਚ ਆਕਸੀਜਨ ਨਹੀਂ ਜਾ ਰਹੀ, ਸਰੀਰ ਦੇ ਅੰਗਾਂ ਦੇ ਵਿੱਚ ਆਕਸੀਜਨ ਨਹੀਂ ਜਾ ਰਹੀ, ਦਿਮਾਗ ਉਹਨਾਂ ਦਾ ਕੰਮ ਨਹੀਂ ਕਰ ਰਿਹਾ, ਸਰੀਰ ਉਹਨਾਂ ਦੇ ਕੰਮ ਨਹੀਂ ਕਰ ਰਿਹਾ, ਲੇਕਿਨ ਉਹਨਾਂ ਦੇ ਸਵਾਸ, ਉਹਨਾਂ ਦਾ ਦਿਲ ਅਤੇ ਉਹਨਾਂ ਦਾ ਦਿਮਾਗ ਥੋੜ੍ਹਾ ਬਹੁਤਾ ਕੰਮ ਕਰ ਰਿਹਾ ਹੈ। ਡਾਕਟਰ ਸਾਹਿਬ ਉਹਨਾਂ ਨੇ ਕਿਹਾ ਹੈ ਕਿ ਅਰਦਾਸਾਂ ਦੇ ਵਿੱਚ ਤਾਕਤ ਹੁੰਦੀ ਹੈ, ਇਸ ਕਰਕੇ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਰੱਬ ਅੱਗੇ ਫਿਰ ਅਰਦਾਸ ਕਰਨੀ ਚਾਹੀਦੀ ਹੈ ਤਾਂ ਕਿ ਜਲਦੀ ਤੋਂ ਜਲਦੀ Rajvir Jawanda ਦੀ ਜਿਹੜੀ ਫਿਜ਼ੀਕਲ ਕੰਡੀਸ਼ਨ ਹੈ ਰਿਕਵਰ ਹੋਵੇ। ਧੰਨਵਾਦ।